ਇਹ ਗਾਂ ਕਿ ਪਾਣੀ ਦੀ ਨਿਕਾਸੀ ਹੈ ਨਿਕਾਸੀ ਹੈ ਨਹੀਂ ਸੀਵਰੇਜ ਬੈਕ ਮਾਰ ਜਾਂਦੇ ਨੇ ਤੇ ਆ ਰੋਡ ਤੇ ਪਾਣੀ ਖੜਾ ਰਹਿੰਦਾ ਪੱਕਾ ਹੀ ਇਹਦੇ ਅੰਦਰ ਵਿੱਚ ਬਹੁਤ ਡੈਗਦੇ ਆ ਸਕੂਟਰ ਮੋਟਰਸਾਈਕਲ ਵਾਲੇ ਬਹੁਤ ਡੈਗਦੇ ਆ ਇਹਦੇ ਵਿੱਚ ਬਹੁਤ ਮੰਦਾ ਹਾਲ ਹੈ ਜੀ ਫੜ ਭਾਏ ਕੀ ਬਦਲ ਸਰਕਾਰ ਕਹਿੰਦੀ ਸੀ ਪਾਣੀ ਚ ਕਿਸ਼ਤੀਆਂ ਪਾ ਦੇਾਂਗੇ ਪਾਣੀ ਚ ਲਗੇ ਫਿਰਦੇ ਕਿਸ਼ਤੀਆਂ ਉਹਨੇ ਕਿੰਨਾ ਜੋ ਲੱਗਿਆ ਕਿੰਨੇ 70-80 ਹਜ਼ਾਰ ਰੁਪਏ ਦਾ ਸਾਡੀ ਗੱਡੀ ਦਾ ਨੁਕਸਾਨ ਹੋ ਗਿਆ ਇਹਦਾ ਹੁਣ ਕੌਣ ਪਰਵਾਹੀ ਕਰੇ ਕਿਆ ਹੋ ਗਿਆ ਗੱਡੀ ਖਰਾਬ ਹੋ ਗਿਆ ਖਰਾਬ ਹੋ ਗਿਆ ਸਰ ਟੋਇਆ ਬਹੁਤ ਹੈ ਬਹੁਤ ਬੁਰਾ ਹਾਲ ਆ ਫਾਜੀ ਡਰ ਲੱਗਦਾ ਹੈ ਗੱਡੀਆਂ ਬਹੁਤ ਪਲਟਦੀਆਂ ਨੇ ਆ ਛੋਟੇ ਆ ਈ ਰਿਕਸ਼ੇ ਤਾਂ ਉਹੀ ਪਲਟੀ ਜਾਂਦੇ ਭਾਜੀ ਇਹ ਹੁਣ ਸਰਕਾਰ ਨੂੰ ਸੋਚਣਾ ਚਾਹੀਦਾ ਇੱਕ ਦਿਨ ਦਾ ਕੰਮ ਨਹੀਂ ਮੀਂਹ ਪੈਂਦਾ ਪਾਣੀ ਦਾ ਛੱਪੜ ਲੱਗ ਜਾਂਦਾ ਇੱਥੇ ਆ ਤੋ ਕੀ ਝੱਲੇ ਉਹ ਤਾ ਉਹ ਟੋਏ ਚ ਗਾਹਾਂ ਸਿੱਧੀ ਘੜਦਾ ਤਸਵੀਰਾਂ ਦਿੱਲੀ ਨੈਸ਼ਨਲ ਹਾਈਵੇ ਰੋਡ ਦੀਆਂ ਨੇ ਜਿੱਥੇ ਕੱਲ ਤੋਂ ਹੋ ਰਹੀ ਬਰਸਾਤ ਨੇ ਲੋਕਾਂ ਦਾ ਨਿਕਲਣਾ ਵੀ دشਵਾਰ ਕਰ ਦਿੱਤਾ ਹੈਗਾ ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਿਹੜੀਆਂ ਗੱਡੀਆਂ ਨੇ ਉਹ ਫੁੱਟਪਾਥ ਦਾ ਸਹਾਰਾ ਲੈ ਕੇ ਆਪਣਾ ਰਸਤਾ ਤੈਅ ਕਰ ਰਹੀਆਂ ਨੇ ਕਾਰਨ ਹੈ ਕਿ ਇਹਦੇ ਅੰਦਰ ਜਾਣ ਤੋਂ ਵੀ ਗੱਡੀਆਂ ਨੂੰ ਡਰ ਲੱਗ ਰਿਹਾ ਹੈ ਕਿ ਕਿਤੇ ਕੋਈ ਭਾਰੀ ਨੁਕਸਾਨ ਨਾ ਹੋ ਜਾਵੇ ਇੱਥੇ ਜਿਹੜੇ ਲੋਕ ਮੌਜੂਦ ਹੈ ਗੱਲਬਾਤ ਕਰ ਲੈਂਦੇ ਆ ਬੀਰੇ ਜੀ ਨੈਸ਼ਨਲ ਹਾਈਵੇ ਦਾ ਕੀ ਹਾਲ ਹੈਗਾ ਬਹੁਤ ਮਾੜਾ ਹਾਲ ਆ ਜੀ 2 2 3 3 ਫੁੱਟ ਦੇ ਟੋਏ ਆ ਜੀ ਆ ਪਾਣੀ ਚ ਪਿਛਲੀ ਵਾਰੀ ਗੱਡੀ ਦਾ ਚੈਂਬਰ ਟੁੱਟ ਗਿਆ ਜੀ ਇਹਦੇ ਵਿੱਚ ਪਾਣੀ ਦੇ ਬਹੁਤ ਮੰਮ ਦਾ ਹਾਲ ਆ ਜੀ ਇਸੇ ਕਰਕੇ ਸ਼ਾਇਦ ਹੈ ਨਾ ਸਾਈਡ ਤੋਂ ਦੀ ਕੱਢਣ ਦੀ ਕੋਸ਼ਿਸ਼ ਕਰ ਰਹੇ ਲੋਕ ਵੀ ਵਿੱਚ ਨਾ ਜਾਣਾ ਪਾਉਂ ਹਾਂਜੀ ਉਸ ਦੇ ਵਿਚਾਲੇ ਵੀ ਖੰਭਾ ਲੱਗਿਆ ਵਾ ਨਾ ਉਸ ਉਧਰ ਦੀ ਰਸਤਾ ਨਾ ਇਧਰ ਦੀ ਰਸਤਾ ਦੇਖੋ ਜੀ ਆ ਪਾਣੀ ਪੱਕਾ ਹੀ ਇੱਥੇ ਪੱਕਾ ਹੀ ਹੁੰਦਾ ਬਰਸਾਤ ਹੋਵੇ ਨਾ ਹੋਵੇ ਇਹ ਪਾਣੀ ਇੱਥੇ ਹੀ ਪੱਕਾ ਹੀ ਹੁੰਦਾ ਵਾ ਇੱਕ ਕਾਰਨ ਕੀ ਹੈ ਆਖਰਤ ਇੰਨੀ ਮਮੁਲੀ ਬਰਸਾਤ ਔਰ ਇਨਾ ਜਿਆਦਾ ਪਾਣੀ ਬਾਦ ਜੀ ਦੇਖ ਲਓ ਕੀ ਕੰਮ ਹੈ ਪਾਣੀ ਦੀ ਨਿਕਾਸੀ ਹੈ ਨਿਕਾਸੀ ਹੈ ਨਹੀਂ ਸੀਵਰੇਜ ਬੈਕ ਮਾਰ ਜਾਂਦੇ ਨੇ ਤੇ ਆ ਰੋਡ ਤੇ ਪਾਣੀ ਖੜਾ ਰਹਿੰਦਾ ਪੱਕਾ ਹੀ ਇਹਦੇ ਅੰਦਰ ਵਿੱਚ ਬਹੁਤ ਡੈਗਦੇ ਆ ਸਕੂਟਰ ਮੋਟਰਸਾਈਕਲ ਵਾਲੇ ਬਹੁਤ ਡੈਗਦੇ ਆ ਇਹਦੇ ਵਿੱਚ ਬਹੁਤ ਮੰਦਾ ਹਾਲ ਆ ਜੀ ਗੱਡੀਆਂ ਵਾਲੇ ਦਾ ਕਿੰਨਾ ਨੁਕਸਾਨ ਹੋ ਸਕਦਾ ਬਹੁਤ ਜਿਆਦਾ ਆ ਦੇਖੋ ਤੁਸੀਂ ਖੜੇ ਹੋ ਤੁਹਾਡੇ ਖੜੇ ਖੜੇ ਦੇਖ ਲਿਓ ਇੱਥੇ ਕਿਸੇ ਨਾ ਕਿਸੇ ਦਾ ਬੰਪਰ ਖੁੱਲੇ ਜਾਣਾ ਵਾ ਇੱਥੇ ਖੜੇ ਨੇ ਖੜੇ ਜਿਹੜੇ ਗੱਡੀਆਂ ਨੇ ਖਰਾਬ ਹੋ ਰਹੀਆਂ ਨੇ ਤੁਹਾਨੂੰ ਦਿਖਾ ਦਈਏ ਕਿ ਪਿੱਛੇ ਇੱਕ ਟੈਂਪੂ ਪਹਿਲਾਂ ਹੀ ਜਿਹੜਾ ਹੈ ਪਾਣੀ ਦੇ ਵਿੱਚ ਫਸ ਕੇ ਖਰਾਬ ਹੋ ਚੁੱਕਾ ਹੈਗਾ ਔਰ ਇਸ ਕਰਕੇ ਹੁਣ ਗੱਡੀਆਂ ਫੁੱਟਪਾਥ ਦਾ ਸਾਰ ਤੁਸੀਂ ਫੁੱਟਪਾਥ ਤੇ ਗੱਡੀ ਚੜਾਈ ਹੈ ਹਾਂ ਕਿਉਂ ਚਲਾਏ ਗੱਡੇ ਪਲਟ ਜਾਣਾ ਗੱਡੀ ਪਲਟ ਜਾਣਾ ਪਲਟ جاتی ਹੈ ਕਿੰਨੇ ਾਟੂ ਵਾਲੇ गिर ਜਾਂਦੇ ਸਵਾਰੀ ਕੋ ਚੋਟ ਲੱਗ ਜਾਂਦੀ ਹੈ ਹਾਂ ਚੋਟ ਲੱਗਣੇ ਦਾ ਡਰ ਹੈ ਡਰ ਹੈ ਬਹੁਤ ਡਰ ਹੈ ਜਾਨ ਕੀ ਬਾਜੀ ਲਗਾ ਕੇ ਚਲਾ ਰਹੇ ਹੈ ਗਾੜੀ ਨਹੀਂ ਚਲਾएंगे ਤਾਂ ਰੋਟੀ ਕਹਾਂ ਤੋਂ ਖਾएंगे ਜਾਨ ਦੀ ਬਾਜੀ ਲਗਾਣੀ ਪੈ ਰਹੀ ਹੈ ਇਹਨਾਂ ਨੂੰ ਆਪਣਾ ਰਸਤਾ ਤੈਅ ਕਰਨ ਲਈ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਇੰਨਾ ਜ਼ਿਆਦਾ ਇੰਨੇ ਜ਼ਿਆਦਾ ਟੋਏ ਹੈ ਇਹਦੇ ਅੰਦਰ ਕਿ ਇਹਦੇ ਵਿੱਚ ਮਾਮੂਲੀ ਆਟੋ ਵਾਲਾ ਜਾ ਵੀ ਨਹੀਂ ਸਕਦਾ ਕਿੰਨੇ ਗੱਡੇ ਹੋਣਗੇ ਅਰੇ ਹਜ਼ਾਰੋਂ ਗੱਡੇ ਹੋਣਗੇ 2-2 ਫੁੱਟ ਦੇ ਗੱਡੇ ਪਾਣੀ ਵਿੱਚ ਕੁਝ ਨਹੀਂ ਦਿਖਦਾ ਹੈ ਪਾਣੀ ਵਿੱਚ ਗੱਡਾ ਤੋਂ ਦਿਖੇਗਾ ਨਹੀਂ ਤੁਸੀਂ ਦੇਖ ਸਕਦੇ ਹੋ ਪਿੱਛੇ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਆਟੋ ਔਰ ਕਾਰ ਵਾਲੇ ਦੀਆਂ ਔਰ ਇਹ ਹਾਲ ਹੈ ਵੀਰੇ ਜੀ ਹਾਲਾਤ ਕੀ ਨੈਸ਼ਨਲ ਹਾਈਵੇ ਦੇ ਬਹੁਤ ਬੁਰਾ ਹਾਲ ਹੈ ਜੀ ਪਰ ਪਿੱਛੇ ਵੇਖੋ ਗੱਡੀ ਵੀ ਖਰਾਬ ਹੋ ਰਹੀ ਆ। ਆ ਵੇਖੋ ਪਾਣੀ ਦੇ ਵਿੱਚ ਸਾਰੇ ਜਾ-ਜਾਰ ਕੇ ਦਿਖਦੇ ਪਏ ਨੇ। ਕਾਰਨ ਕੀ ਆ ਇੰਨੀ ਕਿ ਬਰਬਾਦ ਦੇ ਮਾਰੇ ਇਹ ਹਾਲ ਹੋ ਗਿਆ। ਇਹ ਸੜਕ ਸਾਰੀ ਖਰਾਬ ਹੋ ਚੁੱਕੀ ਆ। ਪੂਰੀ ਤਰ੍ਹਾਂ ਨਾਲ। ਹਾਂਜੀ ਹਾਂਜੀ। ਇੱਥੇ ਟੋਲੇ ਪੈ ਚੁੱਕੇ ਆ। ਵੱਡੀਆਂ-ਵੱਡੀਆਂ ਗੱਡੀਆਂ, ਛੋਟੀਆਂ-ਛੋਟੀਆਂ ਗੱਡੀਆਂ ਸਾਰੀਆਂ ਡਿੱਗਦੀਆਂ ਪਈਆਂ ਨੇ। ਈ ਰਿਕਸ਼ਾ ਜਾਦਾ ਪਲਟਦੇ ਆ। ਈ ਰਿਕਸ਼ਾ ਵੀ ਇੱਥੇ ਜਿਹੜੇ ਨੇ ਪਲਟੇ ਜਾਂਦੇ ਨੇ ਔਰ ਇਸੇ ਕਰਕੇ ਤੁਸੀਂ ਦੇਖੋ ਫੁੱਟਪਾਥ ਦਾ ਸਹਾਰਾ ਲੈ ਕੇ ਗੱਡੀਆਂ ਜਾ ਰਹੀਆਂ ਨੇ। ਸੰਜੀ ਜਰਾ ਇੱਕ ਵਾਰ ਦਿਖਾ ਦਿਓ ਫੁੱਟਪਾਥ ਦੇ ਉੱਤੇ ਦੀ ਮਜਬੂ ਔਰ ਕਾਰਨ ਹੀ ਹੈ ਕਿ ਅੰਦਰ ਇਹ ਸੜਕ ਦੇ ਅੰਦਰ ਚਲਾ ਨਹੀਂ ਸਕਦੇ ਵੀਰੋ ਜੀ ਅੰਦਰ ਲੱਗਦਾ ਡਰਦੇ ਆ ਲੋਕ ਵੀ ਅੰਦਰ ਹਾਂਜੀ ਹਾਂਜੀ ਟੋਏ ਆ ਨਾ ਪੈਰ ਜਾਂਦਾ ਪੈਰ ਜਾਂਦਾ ਹਾਂਜੀ ਅੱਛਾ ਗੱਡੀ ਖਰਾਬ ਵੀ ਹੋ ਸਕਦੇ ਹੋ ਖੜੀ ਹੈ ਹਾਂਜੀ ਹਾਂਜੀ ਉਹ ਪੈਰ ਪੈਰ ਖਰਾਬ ਹੋ ਗਿਆ ਦੇਖੋ ਤੇ ਇੱਥੇ ਟੈਂਪੂ ਜਿਹੜੇ ਨੇ ਉਹ ਵੀ ਜਿਹੜੇ ਨੇ ਫਸੇ ਹੋਏ ਨੇ ਔਰ ਤੁਸੀਂ ਦੇਖੋ ਕਿ ਕਈ ਗੱਡੀਆਂ ਜਿਹੜੀਆਂ ਨੇ ਸਹਾਰਾ ਲੈ ਰਹੀਆਂ ਨੇ ਤੁਸੀਂ ਵੀ ਫੁੱਟਪਾਥ ਦਾ ਸਹਾਰਾ ਪਾਜੀ ਫੁੱਟਪਾਥ ਦਾ ਸਹਾਰਾ ਲੈ ਕੇ ਟੈਂਪੂ ਜਿਹੜੇ ਨੇ ਜਾ ਰਹੇ ਨੇ ਪੁੱਛ ਲੈਨੇ ਆ ਸੜਕ ਦੇ ਵਿੱਚ ਵਿੱਚੋਂ ਕਿਉਂ ਨਹੀਂ ਆਏ ਆ ਬਹੁਤ ਖੱਡਾ ਮਹਾਰਾਜ ਜੀ ਨਿਕਲ ਨਹੀਂ ਪਾ ਰਹਾ ਬਹੁਤ ਬੁਰਾ ਹਾਲ ਹੈ ਸੜਕ ਦਾ ਛੋਟ ਵੀ ਲੱਗ ਸਕਦਾ ਆ ਛੋਟ ਵੀ ਲੱਗ ਸਕਦਾ ਗਿਰ ਵੀ ਜਾਂਦਾ ਹੈ ਇਸ ਵਿੱਚ ਪਾ ਫਿੱਟਲ ਜਾਂਦਾ ਹੈ ਖੱਡਾ ਦੇ ਨਾਲ ਗੱਡੀ ਫਸ ਜਾਂਦੀ ਹੈ ਜਾਮ ਲੱਗ ਜਾਂਦਾ ਹੈ ਇੱਕਦਮ ਜੇ ਜਾਮ ਲੱਗ ਜਾਂਦਾ ਤੁਸੀਂ ਇਹ ਦੇਖੋ ਕਿ ਫੁੱਟ ਪਾ ਦੇ ਉੱਤੇ ਗੱਡੀਆਂ ਚੱਲਦੀਆਂ ਹੋਈਆਂ ਤੁਹਾਨੂੰ ਨਜ਼ਰ ਆਣ ਗਈਆਂ ਕੀ ਕਾਰਨ ਇਹ ਹੈ ਕਿ ਸੜਕ ਦੇ ਅੰਦਰ ਲੋਕ ਜਾਨ ਤੋਂ ਵੀ ਡਰਦੇ ਔਰ ਇੱਥੇ ਤੁਸੀਂ ਇਹ ਦੇਖੋ ਗੱਡੀ ਜਿਹੜੀ ਹੈ ਖਰਾਬ ਹੋ ਚੁੱਕੀ ਹੈਗੀ ਹੈ ਫੁੱਟਪਾਥ ਤੇ ਜਾਣ ਲਈ ਮਜਬੂਰ ਹੈ ਭਾਜੀ ਫੁੱਟਪਾਥ ਤੇ ਕੱਲ ਹੀ ਚੜਾ ਲਿਆ ਭਾਈ ਖੱਡੇ ਬੜੇ ਨੇ ਡਰ ਲੱਗਦਾ ਸੜਕ ਤੋਂ ਪਰ ਲੱਗਣਾ ਹੀ ਹੈ ਬੇ ਜੇ ਚੱਲਣਾ ਹੀ ਬਿਲਕੁਲ ਤਾਂ ਡਰ ਲੱਗ ਰਿਹਾ ਲੋਕਾਂ ਨੂੰ ਇਸ ਸੜਕ ਤੋਂ ਜਾਣ ਲਈ ਔਰ ਤੁਸੀਂ ਪਿੱਛੇ ਤੱਕ ਦੇਖੋ ਕਿ ਇਹ ਕੱਟੋ-ਕੱਟ 2-2 3-3 ਫੁੱਟ ਪਾਣੀ ਇੱਥੇ ਖੜਾ ਹੈ ਹਾਲਾਂਕਿ ਇਹ ਸਰਵਿਸ ਲੇਨ ਹੈ ਔਰ ਉੱਪਰ ਬ੍ਰਿਜ ਹੈ ਔਰ ਜਿਨ੍ਹਾਂ ਨੇ نیچے ਜਾਣਾ ਹੈ ਢੰਡਾਰੀ ਹੈ ਦਿੱਲੀ ਵੱਲ ਨੂੰ ਜਾਣਾ ਹੈ ਉਹਨਾਂ ਦੇ ਲਈ ਇੱਥੇ ਪੂਰੀ ਤਰ੍ਹਾਂ ਨਾਲ ਮੁਸੀਬਤ ਖੜੀ ਹੋਈ ਹੈ ਕਾਰਨ ਹੈ ਕੀ ਸੜਕ ਦੇ ਅੰਦਰ ਜਾ ਨਹੀਂ ਸਕਦੇ ਇੰਨੇ ਜਿਆਦਾ ਟੋਏ ਐ ਔਰ ਫੁੱਟਪਾਥ ਤੇ ਸਹਾਰਾ ਲਿਤਾ ਜਾਂਦਾ ਗੱਡੀ ਨੂੰ ਕੱਢਣ ਦੇ ਲਈ ਤਾਂ ਜੋ ਸੜਕ ਦੇ ਵਿੱਚ ਇੰਨੇ ਟੋਏ ਦੇ ਕਰਕੇ ਉਹਨਾਂ ਦੀ ਗੱਡੀ ਨੂੰ ਕਿਤੇ ਕੋਈ ਨੁਕਸਾਨ ਨਾ ਹੋ ਜAVE ਔਰ ਸਭ ਤੋਂ ਵੱਡੀ ਗੱਲ ਰਿਕਸ਼ਾ ਚਾਲਕ ਜਿਹੜੇ ਨੇ ਉਹ ਇਸ ਲਈ ਨਹੀਂ ਜਾਂਦੇ ਕਿ ਇਹਦੇ ਅੰਦਰ 2-2 ਫੁੱਟ ਡੂੰਘੇ ਟੋਏ ਐ ਅਗਰ ਇੱਕ ਵਾਰੋ ਟੋਏ ਦੇ ਵਿੱਚ ਗੱਡੀ ਗਈ ਤਾਂ ਸਮਝੋ ਤੁਹਾਡੇ ਸੱਟਪੇੜ ਲੱਗਣਾ ਲਾਜ਼ਮੀ ਹੈ ਇਸ ਕਰਕੇ ਫੁੱਟਪਾਥ ਦਾ ਸਹਾਰਾ ਲੈਂਦੇ ਹੋਏ ਨਜ਼ਰ ਆ ਰਹੇ ਹਨ ਔਰ ਇੱਥੇ ਦੇਖੋ ਤੁਸੀਂ ਗੱਡੀਆਂ ਵੀ ਖਰਾਬ ਹੋ ਚੁੱਕੀਆਂ ਔਰ ਦੂਜੇ ਪਾਸੇ ਸੰਜੀਤ ਜੀ ਉਹ ਦਿਖਾਈਓ ਫੁੱਟਪਾਥ ਤੇ ਅੱਧੀ ਗੱਡੀ ਚੜਾ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਫਿਰ ਵੀ ਗੱਡੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਨਾਲ ਫਸ ਚੁੱਕੀ ਹੈ ਫੁੱਟਪਾਥ ਦੇ ਉੱਤੇ ਫਸ ਚੁੱਕੀ ਹੈ ਹੁਣ ਉਹਨੂੰ ਕੱਢਣ ਦੀ ਕੋਸ਼ਿਸ਼ ਕਰਨਗੇ ਕਿਆ ਹੋ ਗਿਆ ਗੱਡੀ ਖਰਾਬ ਹੋ ਗਿਆ ਖਰਾਬ ਹੋ ਗਿਆ ਸਰ ਟੋਇਆ ਬਹੁਤ ਹੈ ਬਹੁਤ ਬੁਰਾ ਹਾਲ ਆ ਇਤੋਂ ਜਾਨ ਵੀ ਜੋਖਿਮ ਚ ਪਾ ਕੇ ਨਿਕਲੇ ਲੋਕ ਬਹੁਤ ਜ਼ਿਆਦਾ ਇੰਨਾ ਪਰੇਸ਼ਾਨੀ ਹੁੰਦੀ ਹੈ ਦੇਖੋ ਸਾਰਾ ਡੀਜ਼ਲ ਡੀਜ਼ਲ ਹੋ ਗਿਆ ਨੁਕਸਾਨ ਹੋ ਗਿਆ ਗੱਡੀ ਨੁਕਸਾਨ ਹੋ ਗਿਆ ਜੀ ਕਿਸੇ ਨੁਕਸਾਨ ਕਿਸੇ ਹੋ ਪਾਈ ਫਟ ਗਈ ਪੂਰੀ ਅਗਰ ਇਹਨੇ ਡਿਸਬੈਲੈਂਸ ਹੋਣ ਕਰਕੇ ਬਾਡੀ ਦੇ ਡਿਸਬੈਲੈਂਸ ਬੰਦੀ ਨਹੀਂ ਉਹਦੇ ਕਰਕੇ ਪਾਈ ਫਟ ਗਈ ਅੱਛਾ ਪਾਣੀ ਜ਼ਿਆਦਾ ਖੜਾ ਸੀ ਟੋਇਆ ਦਿਖਿਆ ਪਾਣੀ ਹਾਂ ਪਾਣੀ ਜ਼ਿਆਦਾ ਖੜਾ ਕਰਕੇ ਟੋਇਆ ਪਤਾ ਹੀ ਨਹੀਂ ਲੱਗਦਾ ਟੋਇਆ ਹੀ ਹੈ ਉੱਥੇ ਤਾਂ ਇਹ ਕਰਕੇ ਗੱਡੀ ਖਰਾਬ ਹੋਈ ਮੇਰੀ ਇੱਥੇ ਦੇਖੋ ਕਿ ਟੋਏ ਦੇ ਵਿੱਚ ਗੱਡੀ ਗਿਰਦੀ ਹੈ ਔਰ ਡੀਜ਼ਲ ਵਾਲੀ ਪਾਈਪ ਫਟਣ ਨਾਲ ਇਹਨਾਂ ਦਾ ਨੁਕਸਾਨ ਹੋ ਜਾਂਦਾ ਔਰ ਪੂਰੀ ਇੱਥੇ ਦੇਖੋ ਪਾਣੀ ਦੇ ਵਿੱਚ ਤੇਲ ਹੀ ਤੇਲ ਤੁਹਾਨੂੰ ਹੁਣ ਦਿਖਾਈ ਦੇਗਾ ਹਰ ਪਾਸੇ ਡੀਜ਼ਲ ਫੈਲ ਚੁੱਕਾ ਪਾਣੀ ਦੇ ਵਿੱਚ ਔਰ ਕਾਰਨ ਇਹੀ ਹੈ ਕਿ ਇੱਥੇ ਇੰਨੇ ਜ਼ਿਆਦਾ ਟੋਏ ਐ ਕਿ ਉੱਤੇ ਚੱਲਣਾ ਵੀ ਮੁਸ਼ਕਲ ਹੈ ਗੱਡੀਆਂ ਫੁੱਟਪਾਥ ਤੇ ਚੜਾਣੀਆਂ ਪੈਰੀਆਂ ਨੇ ਬਾਬਾ ਜੀ ਸੜਕ ਛੱਡ ਕੇ ਫੁੱਟਪਾਥ ਤੇ ਆ ਗਏ ਟੋਏ ਆ ਜੀ ਗੱਡੀਆਂ ਪਾਲਦੀਆਂ ਸਵਾਰੀ ਦੇ ਸੱਟਾਂ ਲੱਗ ਰਹੀਆਂ ਨੇ ਸਵਾਰੀ ਹੁਣ ਅਗਲਾ ਕਹਿੰਦਾ ਜੀ ਤੁਸੀਂ ਧਿਆਨ ਨਾਲ ਨਹੀਂ ਚਲੋਂਦੇ ਕੀ ਕਰੀਏ ਜੀ ਮਹਾਰਾਜ ਬਿਲਕੁਲ ਤੁਸੀਂ ਤਾਂ ਧਿਆਨ ਰੱਖ ਲਓਗੇ ਸੜਕ ਕੀ ਦਾ ਧਿਆਨ ਰੱਖੂਗੀ ਇਹ ਹੁਣ ਸਰਕਾਰ ਨੂੰ ਸੋਚਣਾ ਚਾਹੀਦਾ ਇੱਕ ਦਿਨ ਦਾ ਕੰਮ ਨਹੀਂ ਮੀਂਹ ਪੈਂਦਾ ਪਾਣੀ ਦਾ ਛੱਪੜ ਲੱਗ ਜਾਂਦਾ ਇੱਥੇ ਛੱਪੜ ਤਾਂ ਚਲੋ ਚੱਲ ਲਊਗਾ ਬੰਦਾ ਜਿਹੜੇ ਟੋਇਆਂ ਦੇ ਅੰਦਰ ਟੋਇਆਂ ਦੇ ਗੱਡੀਆਂ ਪਾਲਦੀਆਂ ਜੀ ਗੱਡੀਆਂ ਪਾਲਦੀਆਂ ਦਾ ਜਾਨੀ ਨੁਕਸਾਨ ਹੁੰਦਾ ਜਿਹੜਾ ਉਹ ਵੀ ਘੱਟ ਅੱਛਾ ਜਾਨ ਲੱਗੇ ਡਰ ਤੁਹਾਨੂੰ ਵੀ ਡਰ ਲੱਗਦਾ ਹੈ ਸਵੇਰ ਸਵੇਰੇ ਗਾਏ ਪੈਗਣੇ ਤੋਂ ਅੱਲਾਹ ਕਿਹਾ ਮਜ਼ਾ ਆਏਗਾ ਉਸੇ ਮੇਂ ਕਰਕੇ ਅਪ 15 ਅਗਸਤ ਕੋ ਤਾਂ ਇੱਥੇ ਪਲਟੀਆਂ ਵੀ ਗਈ ਸੀ ਗੱਡੀ 15 ਅਗਸਤ ਕੋ ਮੈਂ ਪਿਆ تھا ਉਸਨੇ ਤਾਂ ਵਾਈਪ ਪਿਕਅਪ ਪਲਟ ਗਿਆ ਰਿਹਾ ਯਹਾਂ ਤੇ ਇੱਥੇ ਗੱਡੀਆਂ ਵੀ ਜਿਹੜੀਆਂ ਨੇ ਪਲਟ ਜਾਂਦੀਆਂ ਨੇ ਇਸ ਕਰਕੇ ਕਿਤੇ ਨਾ ਕਿਤੇ ਫੁੱਟ ਪਾਥ ਦਾ ਸਹਾਰਾ ਲਿੱਤਾ ਜਾਂਦਾ ਵੀਰ ਜੀ ਤੁਸੀਂ ਵੀ ਗੱਡੀ ਫੁੱਟ ਪਾਥ ਤੇ ਚੜਾ ਲਈ ਪਰ ਰੋਡ ਬੜੀ ਖਰਾਬ ਹੈ ਜੀ ਖੱਡੇ ਇਤਨੇ ਜ਼ਿਆਦਾ ਹੋ ਰਹੇ ਕਿ ਬਹੁਤ ਪਰੇਸ਼ਾਨੀ ਹੋ ਰਹੀ ਹੈ ਬਹੁਤ ਡਰ ਲੱਗਦਾ ਸਰ ਇਸ ਵਿੱਚ ਕਮ ਸੇ ਕਮ 2 2 ਫੁੱਟ ਗੱਡੇ ਹੈ ਸਰ ਇਸ ਵਿੱਚ ਬਹੁਤ ਮੁਸ਼ਕਿਲ ਹੈ ਤੱਕ 2 2 3 3 ਫੁੱਟ ਟੋਏ ਨੇ ਇਸ ਕਰਕੇ ਡਰ ਲੱਗਦਾ ਹੈ ਔਰ ਇਸੇ ਕਾਰਨ ਫੁੱਟਪਾਥ ਦਾ ਸਹਾਰਾ ਲਿੱਤਾ ਜਾ ਰਿਹਾ ਹੈਗਾ ਗੱਡੀਆਂ ਨੂੰ ਲੈ ਕੇ ਆਣ ਲਈ ਔਰ ਕਾਰਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਉਹਨਾਂ ਦੇ ਟਾਇਰ ਜਿਹੜੇ ਨੇ ਵਿੱਚ ਡੁੱਬੇ ਹੋਏ ਨੇ ਔਰ ਬੜੀ ਮੁਸ਼ਕਲ ਨਾਲ ਇੱਥੋਂ ਨਿਕਲ ਨਿਕਲ ਕੇ ਜਾ ਰਹੇ ਨੇ ਕਾਰਨ ਇਹੀ ਹੈ ਫੁੱਟਪਾਥ ਤੇ ਚੜਾਉਣ ਦਾ ਕਾਰਨ ਇਹੀ ਹੈ ਕਿ ਗੱਡੀ ਨੂੰ ਬਚਾਣਾ ਕਿੱਦਾਂ ਹੈ ਗੱਡੀ ਦਾ ਨੁਕਸਾਨ ਹੋਣ ਤੋਂ ਬਚਾਣਾ ਕਿੱਦਾਂ ਇਸ ਕਰਕੇ ਫੁੱਟਪਾਥ ਤੇ ਗੱਡੀਆਂ ਚੜਾਉਣਾ ਇਹਨਾਂ ਦੀ ਮਜਬੂਰੀ ਬਣ ਚੁੱਕੀ ਹੈ ਸੰਜੀਤ ਜੀ ਦਿਖਾ ਦਿਓ ਕਿ ਕਿਸ ਤਰ੍ਹਾਂ ਗੱਡੀਆਂ ਫੁੱਟਪਾਥ ਤੇ ਚੜਾ ਚੜਾ ਕੇ ਬਚਾਈਆਂ ਜਾ ਰਹੀਆਂ ਨੇ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਨੇ ਬੀਰਾਜੀ ਤੁਸੀਂ ਆ ਸੜਕ ਛੱਡ ਕੇ ਫੁੱਟਪਾਥ ਤੇ ਚੜ ਕੇ ਆਗੇ ਉਹ ਸਰ ਪਾਣੀ ਨਾਲ ਦੇਖੋ ਕਿੰਨੇ ਕਿੰਨੇ ਟੋਏ ਪਏ ਹੋਏ ਆ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ ਇੱਧਰ ਹੁਣਾ ਸੀ ਦੱਸੋ ਕਿਧਰ ਲਈ ਜਪਾ ਸਜਾਈਏ ਉਹ ਦੋ ਗੱਡੀਆਂ ਖਰਾਬ ਹੋ ਗਈਆਂ ਉਹ ਖੜੀਆਂ ਨੇ ਖੜੀਆਂ ਖਰਾਬ ਹੋ ਗਈਆਂ ਸਾਰੀਆਂ ਗੱਡੀਆਂ ਹੁਣ ਆਪਣਾ ਪਾਣੀ ਚੋਂ ਲੰਘ ਰੀਆਂ ਕੋਈ ਕੋਈ ਆਪਣਾ ਟੋਏ ਡੱਬੇ ਚੋਂ ਯਾਰ ਲੱਗਦਾ ਇੱਥੇ ਨਿਕਲਣ ਲੱਗੇ ਬਹੁਤ ਜ਼ਿਆਦਾ ਲੱਗਦਾ ਜੀ ਕੰਮ ਕਰਨ ਲੱਗੇ ਵੀ ਸਾਨੂੰ ਕਹਿੰਦੇ ਆਪਣਾ ਹੁਣ ਦਿੱਕਤ ਆ ਰਹੀ ਹੈ ਜੀ ਬਿਲਕੁਲ ਕੰਮਕਾਰ ਵਾਲਿਆਂ ਨੂੰ ਵੀ ਦਿੱਕਤ ਆ ਰਹੀ ਹੈ ਦੋ ਤਿੰਨ ਗੱਡੀਆਂ ਤੁਹਾਨੂੰ ਇੱਥੇ ਸੀ ਸਪੌਟ ਤੇ ਹੀ ਦਿਖਾ ਚੁੱਕੇ ਆ ਕਿ ਕੀ ਹਾਲ ਬਣਿਆ ਇਹਨਾਂ ਦਾ ਔਰ ਅੱਗੇ ਦੇਖੋ ਕਿਵੇਂ ਟੱਪ ਟੱਪ ਕੇ ਜਾ ਰਹੀਆਂ ਨੇ ਜਿਵੇਂ ਗੱਡੀ ਟੋਇਆ ਛਰੀ ਬਲਕਿ ਕਿਸੇ ਬਹੁਤ ਬੁਰਾ ਹਾਲ ਹੈ ਬਹੁਤ ਬੁਰਾ ਹਾਲ ਹੈ ਲੋਕੀ ਬਹੁਤ ਬੁਰਾ ਹਾਲ ਹੈ ਬਹੁਤ ਬੁਰਾ ਹਾਲ ਹੈ ਇਸ ਨੂੰ ਸਹੀ ਕਰਾਈਏ ਕਿਰਪਾ ਕਰਕੇ ਬਹੁਤ ਬੁਰਾ ਕੀ ਹਾਲ ਹੈ ਜੀ ਸੜਕ ਦਾ ਬਹੁਤ ਬੁਰਾ ਹਾਲ ਹੈ ਜੀ ਬਹੁਤ ਬੁਰਾ ਡਰ ਲੱਗਦਾ ਅੰਦਰ 릭ਸ਼ਾ ਚਲਾਉਂਦੇ ਮੈਨੂੰ ਡਰ ਕੇ ਅੰਮਲੋ ਗਾੜੀ ਪਲਟ ਜਾਂਦੀ ਹੈ ਡਰ ਲੱਗਦਾ ਅਸੀਂ ਫੇਰ ਤੰਗੀ ਜਰਾ ਕੋਈ ਨਹੀਂ ਹੈਗਾ ਇੱਥੇ ਸਾਰਾ ਰੋਡ ਖਰਾਬ ਆ ਡਰ ਲੱਗਦਾ ਡਰ ਲੱਗਦਾ ਗੱਡੀਆਂ ਬੜੀਆਂ ਚਲਾਉਂਦੇ ਸਾਰੀ ਦੇ ਜਨਾ ਇੱਥੇ ਤੁਸੀਂ ਦੇਖੋ ਕਿ ਇਹਨਾਂ ਨੂੰ ਗੱਡੀਆਂ ਚਲਾਣ ਲੱਗੇ ਵੀ ਡਰ ਲੱਗਦਾ ਹੈ ਕਿ ਉਸ ਪਾਣੀ ਦੇ ਵਿੱਚ ਤੁਹਾਨੂੰ ਉਛਲਦੀਆਂ ਹੋਈਆਂ ਗੱਡੀਆਂ ਦਿਖਾਵਾਂਗੇ ਅੱਗੇ ਕੀ ਜੇ ਲੋ ਗੱਡੀ ਟੋਏ ਚ ਪੈਂਦੀ ਆ ਦੇਖੋ ਉਹ ਸੰਜੀਤ ਜੀ ਉਹ ਦਿਖਾਈਓ ਜਰਾ ਅੱਗੇ ਚੱਲ ਕੇ ਅਸੀਂ ਤੁਹਾਨੂੰ ਦਿਖਾਉਣਾ ਕਿ ਗੱਡੀ ਆ ਦੇਖੋ ਇੱਕ ਉਹ ਗੱਡੀ ਟੋਏ ਚ ਨਹੀਂ ਪੈਂਦੀ ਬਲਕਿ ਐਦਾਂ ਲੱਗਦਾ ਜਿੱਦਾਂ ਬਾਉਂਸਿੰਗ ਹੁੰਦੀ ਹੈ ਪੂਰੀ ਬਾਉਂਸਿੰਗ ਹੁੰਦੀ ਹੈ ਅੱਗੇ ਚੱਲ ਕੇ ਅਸੀਂ ਤੁਹਾਨੂੰ ਦਿਖਾਉਣਾ ਕਿ ਕਿੱਦਾਂ ਗੱਡੀ ਟੋਏ ਚ ਨਹੀਂ ਗਿਰਦੀ ਬਲਕਿ ਇਹਨੂੰ ਤੁਸੀਂ ਇਹ ਕਹਿ ਸਕਦੇ ਹੋ ਬਾਉਂਸ ਹੁੰਦੀ ਹੈ ਪੂਰੀ ਇਹ ਗੱਡੀ ਜਾ ਰਹੀ ਹੈ ਟੋਏ ਚ ਗਈ ਔਰ ਸੋਚੋ ਕਿ ਕਿੰਨੇ ਗਹਿਰੇ ਦੇ ਅੰਦਰ ਟੋਏ ਹੋਣਗੇ ਕਿ ਕਿੱਦਾਂ ਗੱਡੀ ਐ ਟੋਏ ਦੇ ਵਿੱਚ ਉਹ ਦੇਖੋ ਟੋਏਆਂ ਦੇ ਵਿੱਚ ਗਿਰ-ਗਿਰ ਕੇ ਗੱਡੀਆਂ ਜਾ ਰਹੀਆਂ ਨੇ ਸੋਚੋ ਕਿ ਅਗਰ ਇਹਦੇ ਵਿੱਚ ਆਟੋ ਚਾਲਕ ਜਾਂ ਟੂ-ਵੀਲਰ ਚਾਲਕ ਜਾਏਗਾ ਤਾਂ ਉਹਦਾ ਕੀ ਹਾਲ ਹੋਏਗਾ ਦੇਖੋ ਇੱਥੇ ਫੁੱਟਪਾਥ ਪੂਰੀ ਪਰ ਚੁੱਕੀ ਹੈ ਫੁੱਟਪਾਥ ਪੂਰੀ ਪਰ ਚੁੱਕੀ ਹੈ ਔਰ ਹਾਲ ਕੀ ਹੋ ਚੁੱਕਿਆ ਕਿ ਸੜਕ ਦੇ ਵਿੱਚ ਜਾਨ ਤੋਂ ਵੀ ਡਰ ਲੱਗ ਰਿਹਾ ਫੁੱਟਪਾਥ 'ਚੜਾ ਲਈ ਗੱਡੀ ਵੀਰੇ ਜੀ ਇਧਰੋਂ ਆਏ ਸਰ ਕੀ ਕਰੀਏ ਸੜਕਾਂ ਤਾਂ ਦੇਖ ਨਹੀਂ ਰਹੀਆਂ ਹੁਣ ਇੱਥੇ ਤਾਂ ਤਾਂ ਦੇਖ ਨਹੀਂ ਰਹੀ ਬਿਲਕੁਲ ਗੱਲ ਇਹ ਹੈ ਅੱਛਾ ਨੈਸ਼ਨਲ ਹਾਈਵੇ ਹੈ ਇਹਦਾ ਇਹ ਹਾਲਤ ਔਰ ਗੱਡੀ 2-2 ਫੁੱਟ ਥੱਲੇ ਗਿਰ ਰਹੀ ਹੈ ਗੱਡੀ ਕੀ ਸਰਾ ਦੇਖੋ ਤੁਹਾਡੇ ਸਾਹਮਣੇ ਆ ਬੰਦੇ ਹੁਣ ਥੱਲੇ ਉਤਰ ਉਤਰ ਕੇ ਜਾ ਰਹੇ ਆ ਆ ਗੱਡੀ ਦੀ ਨੰਬਰ ਪਲੇਟ ਟੁੱਟ ਗਈ ਮੇਰੀ ਇਸੇ ਕਾਰਨ ਟੁੱਟੀ ਬਿਲਕੁਲ ਉਹੀ ਪਾਣੀ ਇੰਨਾ ਖੜਾ ਹੋਇਆ ਹਰ ਜਗ੍ਹਾ ਕੋਈ ਸੋਲੂਸ਼ਨ ਹੈ ਹੀ ਨਹੀਂ ਗੀ ਡਰ ਲੱਗਦਾ ਇਸ ਇਦਾਂ ਦੀ ਰੋਡ ਤੇ ਗੱਡੀ ਬਿਲਕੁਲ ਇਹ ਤਾਂ ਮਜਬੂਰੀ ਕਾਰਨ ਆ ਬਾਹਰ ਨਿਕਲਣਾ ਪਿਆ ਨਹੀਂ ਤਾਂ ਛੁੱਟੀ ਤੇ ਹੀ ਆ ਸਰ ਸਾਰੇ ਠੀਕ ਹੈ ਸਰ ਤੁਸੀਂ ਦੇਖ ਸਕਦੇ ਹੋ ਕਿ ਡਰ ਦਾ ਕਿੰਨਾ ਮਾਹੌਲ ਹੈ ਇਸ ਰੋਡ ਦਾ ਕਿ ਫੁੱਟਪਾਥ ਦਾ ਸਹਾਰਾ ਲੈਣਾ ਪੈ ਰਿਹਾ ਕਿਉਂਕਿ ਇੱਥੇ ਟੋਏ ਇਹ ਆ ਦੇਖੋ ਇਹ ਟੋਏ ਨਹੀਂ ਇਹ ਜਾਨ ਨੂੰ ਜੋਖਮ 'ਚ ਪਾਣ ਵਾਲਾ ਕੰਮ ਹੈ ਇੱਥੇ ਹਾਂ ਕੋਈ ਇਹ ਸਰਕਾਰ ਨੂੰ ਇਹ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ ਸਮਝਿਆ ਉਹਨਾਂ ਨੇ ਖਾਈ ਜਾਣਾ ਇਹ ਕੋਈ ਕਿਸੇ ਨੂੰ ਇੱਥੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਔਰ ਕਿੱਦਾਂ ਇਹ ਜਾਨ ਜੋਖਮ ਦੇ ਵਿੱਚ ਪਾ ਕੇ ਗੱਡੀਆਂ ਲੈ ਕੇ ਜਾ ਰਹੇ ਨੇ ਤੁਸੀਂ ਆਪ ਦੇਖ ਸਕਦੇ ਹੋ ਕਿ ਫੁੱਟਪਾਥ ਤੇ ਚੜਾਣ ਲਈ ਮਜਬੂਰ ਹੁੰਦੇ ਨੇ ਲੋਕ ਕੀ ਕਿਤੇ ਆਰਾਮ ਨਾਲ ਬਚ ਕੇ ਗੱਡੀ ਨੂੰ ਕੱਢ ਲਿਆ ਜਾਵੇ ਪਰ ਕਾਰਨ ਹੀ ਹੈ ਅਰੇ ਇੱਥੇ ਦੇਖੋ ਟੋਇਆਂ ਦੇ ਵਿੱਚ ਗੱਡੀਆਂ ਫਸ ਜਾ ਰਹੀਆਂ ਨੇ ਔਰ ਇੰਨਾ ਜ਼ਿਆਦਾ ਬੁਰਾ ਹਾਲ ਹੈ ਸਾਈਡ ਤੋਂ ਇਹ ਫਸ ਚੁੱਕੀ ਹੈ ਗੱਡੀ ਹੁਣ ਦੁਬਾਰਾ ਇਹ ਇਹ ਫਸ ਚੁੱਕੀ ਹੈ ਅੰਦਰ ਇਹ ਗੱਡੀ ਫਸ ਚੁੱਕੀ ਹੈ ਇਸ ਲਈ ਆ ਦੇਖੋ ਫੁੱਟਪਾਥ ਦਾ ਸਹਾਰਾ ਲੈਣਾ ਪੈ ਰਿਹਾ ਇੰਨਾਂ ਗੱਡੀਆਂ ਨੂੰ ਕਿਉਂਕਿ ਅੰਦਰ ਤੁਸੀਂ ਜਾ ਨਹੀਂ ਸਕਦੇ ਅੰਦਰ ਗਏ ਤਾਂ ਗੱਡੀ ਫਸ ਜਾਏਗੀ ਔਰ ਅਗਰ ਗੱਡੀ ਟੋਏ 'ਚ ਰੁਕ ਗਈ ਤਾਂ ਚੰਗਾ ਨਹੀਂ ਤਾਂ ਤੁਹਾਡਾ ਬਹੁਤ ਵੱਡਾ ਔਰ ਦੇਖੋ ਔਰ ਦੇਖੋ ਕਿਸ ਤਰ੍ਹਾਂ ਬਾਉਂਸ ਹੋਂਦ ਰਹੀ ਹੈ ਗੱਡੀ ਔਰ ਐਸੇ ਕਰਕੇ ਫੁੱਟਪਾਥ ਦਾ ਸਹਾਰਾ ਲਿੱਤਾ ਜਾ ਰਿਹਾ ਹੈਗਾ ਗੱਡੀਆਂ ਨੂੰ ਕੱਢਣ ਦੇ ਲਈ ਇੱਕ ਮਿੰਟ ਵੀਰਾ ਜੀ ਬੀਰ ਜੀ ਹੁਣ ਸੜਕਾ ਛੱਡ ਕੇ ਫੁੱਟਪਾਥ ਤੇ ਚਲਾਨੀਆਂ ਪੈਰੀਆਂ ਗੱਡੀਆਂ ਉਹ ਭਾਜੀ ਇਹ ਸਰਕਾਰੀ ਏਡੀ ਵਧੀਆ ਆਈ ਹੋਈ ਐ ਹਾਂ ਤਾਂ ਹੀ ਇਹ ਫੁੱਟਪਾਥ ਤੇ ਆ ਗਏ ਅਸੀਂ ਬਿਲਕੁਲ ਬਿਲਕੁਲ ਹੁਣ ਫੁੱਟਪਾਥ ਤੇ ਆ ਗਏ ਹਾਂਜੀ ਆ ਗਏ ਜੀ ਬਿਲਕੁਲ ਆ ਗਏ ਜੀ ਕਾਰਨ ਕਾਰਨ ਤੁਹਾਡੇ ਸਾਹਮਣੇ ਆ ਜੀ ਆ ਦੇਖੋ ਆ ਕੰਮ 5 ਸਾਲ ਦਾ ਕੰਮ ਉਹ ਨਗੱਡੀਆਂ ਸਾਡੇ ਦੇਖਦੇ ਦੇਖਦੇ ਫਸ ਗਿਆ ਹਾਂਜੀ ਹਾਂਜੀ ਆ ਵੇਖੋ 5 ਸਾਲ ਦਾ ਕੰਮ ਬਹੁਤ ਬੁਰਾ ਹਾਲ ਹੈ ਜੀ ਗਵਰਨਮੈਂਟ ਧਿਆਨ ਨਹੀਂ ਦੇ ਰਹੀ ਇਸ ਪਾਸੇ ਲੋਕ ਸਾਰੇ ਰੋਜ਼ ਖਦਰ ਖਦਰ ਖਾਲ ਹੁੰਦੇ ਆ ਡਰ ਲੱਗਦਾ ਇਹੇ ਜੀ ਰੋਡ ਡਰ ਲੱਗਦਾ ਜੀ ਡਰ ਲੱਗਦਾ ਗੱਡੀਆਂ ਫਸ ਗਿਆ ਦੋ ਗੱਡੀਆਂ ਫਸੀਆਂ ਖੜੀਆਂ ਆ ਬਿਲਕੁਲ ਇਹ ਗਵਰਨਮੈਂਟ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਪਾਸੇ ਵੀਰਾ ਜੀ ਤੁਸੀਂ ਡਰਾਈਵ ਕਰ ਰਹੇ ਸੀ ਕਿੱਦਾਂ ਲੱਗਿਆ ਡਰਾਈਵ ਕਰਦੇ ਹੋਏ ਬਹੁਤ ਔਖਾ ਜੀ ਡਰਾਈਵ ਕਰਨਾ ਜੀ ਗਾਹ ਸਾਡੀਆਂ ਗੱਡੀਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਬਹੁਤ ਹੀ ਜ਼ਿਆਦਾ ਹੋ ਗੱਡੀਆਂ ਦਾ ਜਿਆਦਾ ਨੁਕਸਾਨ ਹੋ ਰਿਹਾ ਕਿਉਂਕਿ ਮਜਬੂਰੀ ਹੈ ਅੰਦਰ ਸੜਕ ਦੇ ਵਿੱਚ ਤੁਸੀਂ ਗੱਡੀ ਚਲਾ ਨਹੀਂ ਸਕਦੇ ਔਰ ਫੁੱਟਪਾਥ ਦਾ ਸਹਾਰਾ ਲੈ ਕੇ ਤੁਹਾਨੂੰ ਜਾਣਾ ਪਏਗਾ ਕਾਰਨ ਹੀ ਹੈ ਕਿ ਇੱਥੇ ਸੜਕ ਨਹੀਂ ਬਲਕਿ ਟੋਏ ਨੇ ਇੱਥੇ ਪਾਣੀ ਜਿਹੜਾ ਖੜਾ ਹੈ ਇਹਦੇ ਅੰਦਰ ਤੁਸੀਂ ਇਹ ਕਹੋ ਕਿ ਇਹਦੇ ਅੰਦਰ ਤੁਹਾਡੀ ਜਾਨ ਫਸੀ ਹੋਈ ਹੈ ਜਾਨ ਜੋਖਮ ਦੇ ਵਿੱਚ ਹੈ ਅਗਰ ਤੁਹਾਡੀ ਛੱਟਪੇਟ ਬਚ ਗਈ ਪਰ ਤੁਹਾਡੀ ਗੱਡੀ ਨੂੰ ਜਿਹੜਾ ਜ਼ਰੂਰ ਕਿਤੇ ਨਾ ਕਿਤੇ ਨੁਕਸਾਨ ਹੋਏਗਾ ਇੱਥੇ ਤੁਸੀਂ ਦੇਖੋ ਕਿ ਕੀ ਹਾਲਾਤ ਬਣਦੇ ਨੇ ਪੱਥਰਾਂ ਦੀ ਬਰਸਾਤ ਔ ਟੋਏ ਦੇ ਵਿੱਚ ਗੱਡੀਆਂ ਫਸਰੀ ਨੇ ਇੱਕ ਹੋਰ ਫਸ ਗਈ ਉਹ ਦੇਖੋ ਇੱਕ ਹੋਰ ਗੱਡੀ ਫਸ ਚੁੱਕੀ ਆ ਇਹ ਫੁੱਟਪਾਥ ਤੇ ਸਹਾਰਾ ਲੈ ਰਹੇ ਨੇ ਲੋਕ ਤਾਂ ਕਿਤੇ ਜਾ ਕੇ ਗੱਡੀਆਂ ਨਿਕਲ ਰਹੀਆਂ ਨੇ ਇੱਕ ਹੋਰ ਗੱਡੀਆਂ ਇਹ ਤੁਸੀਂ ਦੇਖੋਗੇ ਕਿ ਕਿੰਨੀ ਮੁਸ਼ਕਲ ਨਾਲ ਫੁੱਟਪਾਥ ਤੇ ਜੜਾਂਦੇ ਆ ਔਰ ਉਹ ਜਿਹੜੀਆਂ ਦੋ ਤਿੰਨ ਗੱਡੀਆਂ ਪਹਿਲਾਂ ਤੁਹਾਨੂੰ ਦਿਖਾ ਚੁੱਕਿਆ ਫੁੱਟਪਾਥ ਤੇ ਚੜਦੀਆਂ ਹੋਈਆਂ ਫਸੀਆਂ ਔਰ ਇਸ ਤੋਂ ਬਾਅਦ ਹੁਣ ਤਿੰਨ ਹੋਰ ਗੱਡੀਆਂ ਇਸ ਨੈਸ਼ਨਲ ਹਾਈਵੇ ਤੇ ਫਸ ਚੁੱਕੀਆਂ ਨੇ ਹਾਲਾਤ ਇੰਨੇ ਮਾੜੇ ਐ ਕਿ ਲੋਕ ਗੱਡੀਆਂ ਚਲਾਣ ਲੱਗੇ ਵੀ ਡਰਦੇ ਐ ਇਸ ਕਰਕੇ ਫੁੱਟਪਾਥ ਦਾ ਸਹਾਰਾ ਲੈ ਰਹੇ ਨੇ ਫੁੱਟਪਾਥ ਤੇ ਚਲਦੀਆਂ ਹੋਈਆਂ ਤੁਹਾਨੂੰ ਗੱਡੀਆਂ ਦਿਖਾ ਰਿਹਾ ਨੈਸ਼ਨਲ ਹਾਈਵੇ ਦੇ ਫੁੱਟਪਾਥ ਤੇ ਉੱਤੇ ਸੋਚੋ ਕਿ ਕੀ ਹਾਲਾਤ ਹੋਣਗੇ ਸੜਕਾਂ ਦੇ ਔਰ ਕੀ ਹਾਲਾਤ ਹੋਣਗੇ ਇਹਨਾਂ ਦੇ ਅੰਦਰ ਮੌਜੂਦ ਟੋਏਆਂ ਦੇ ਕਿ ਲੋਕ ਸੜਕ ਦੇ ਉੱਤੇ ਗੱਡੀ ਚਲਾਉਣ ਤੋਂ ਵੀ ਡਰ ਰਹੇ ਨੇ ਇੱਥੇ ਇੱਕ ਹੋਰ ਆਟੋ ਇੱਥੇ ਇਸ ਸੜਕ ਦੀ ਪੇਂਟ ਚੜ ਚੁੱਕਾ ਹੈ ਇੱਕ ਹੋਰ ਆਟੋ ਜਿਹੜਾ ਖਰਾਬ ਹੋ ਚੁੱਕਾ ਹੈ ਦਿਖਾ ਦਈਏ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਬਾਬਾ ਜੀ ਕੀ ਹੋ ਗਿਆ ਆਟੋ ਨੂੰ ਆਟੋ ਫਸ ਗਿਆ ਥੱਲੇ ਫੁੱਟਪਾਥ ਤੇ ਲੱਗੇ ਚੜਾਉਣ ਦੋ ਜਿਹੜੇ ਖੱਡੇ ਭੜੇ ਦੋ ਦੋ ਫੁੱਟ ਦੇ ਖੱਡੇ ਆ ਤੇ ਉਹ ਉਧਰ ਚੜਾਉਣ ਲੱਗੇ ਤੇ ਫੁੱਟਪਾਥ ਤੇ ਚੜਾਉਣ ਲੱਗੇ ਤੇ ਉਹ ਥੱਲੇ ਹਿੱਸਾ ਲੱਗ ਗਿਆ ਗੱਡੀ ਦਾ ਤੇ ਫਸ ਗਏ ਜਾਮ ਵਿੱਚ ਸੱਤ ਤੇ ਸੜਕ ਤੇ ਕਿਉਂ ਨਹੀਂ ਚਲਾਇਆ ਹਟੋ ਸੜਕ 'ਤੇ ਦੋ ਦੋ ਫੁੱਟ ਦੇ ਖੱਡੇ ਆ ਸੜਕ 'ਤੇ ਚੱਲਣ ਜੋਗਾ ਹੋਵੇ ਤਾਂ ਹੀ ਆ ਛੋਟੇ ਟਾਇਰ ਨੇ ਸਾਡੇ ਗੱਡੀ ਦੇ ਵਿੱਚ ਫਸ ਜਾਂਦੀ ਆ ਇਸ ਕਰਕੇ ਵੀ ਰਹੀ ਅਖਿਆ ਚਲੋ ਫੁੱਟਪਾਥ 'ਤੇ ਨਹੀਂ ਕੱਢ ਲੈਂਦੇ ਆ ਉਹ ਕੰਮ ਹੋ ਗਿਆ ਸਾਰੇ ਫੁੱਟਪਾਥੇ ਵੀ ਚੜਾਏ ਤੇ ਨੁਕਸਾਨ ਹੋ ਗਿਆ ਹਾਂ ਹਾਂਜੀ ਫੁੱਟਪਾਥ ਤੇ ਚੜਾਉਂਦੇ ਵੀ ਨੁਕਸਾਨ ਹੋ ਗਿਆ ਇੱਕ ਕਿਉਂ ਕਾਰਨ ਕੀ ਹੈ ਉਲਟਾ ਗੱਡੀਆਂ ਦਾ ਨੁਕਸਾਨ ਹੋ ਰਿਹਾ ਇੰਨੀ ਮੰਦੀ ਹਾਲਤ ਸੜਕਾਂ ਦੀ ਸਰਕਾਰਾਂ ਨੇ ਮਿਹਰਬਾਨੀ ਸਾਰੀ ਇਹ ਸਰਕਾਰਾਂ ਸਹੀ ਹੋਣ ਦੇ ਆਪੇ ਕੰਮ ਸਹੀ ਹੁੰਦਾ ਜੋ ਸਰਕਾਰਾਂ ਹੀ ਨਹੀਂ ਸਹੀ ਤੇ ਕੰਮ ਕਿੱਥੇ ਸਹੀ ਹੋਣਗੇ ਤੇ ਯਾਨੀ ਕਿ ਹੁਣ ਕਹਿ ਸਕਦੇ ਹੋ ਵੀ ਲੋਕਾਂ ਨੂੰ ਫੁੱਟਪਾਥ ਤੇ ਲਿਆਂਦਾ ਹੈ ਹਾਂਜੀ ਫੁੱਟਪਾਥ ਕੀ ਬਦਲ ਸਰਕਾਰ ਕਹਿੰਦੀ ਸੀ ਪਾਣੀ ਚ ਕਿਸ਼ਤੀਆਂ ਪਾ ਦੇਾਂਗੇ ਕਿ ਪਾਣੀ ਚ ਲਗੇ ਫਿਰਦੇ ਕਿਸ਼ਤੀਆਂ ਉਹ ਜੋ ਬਦਲ ਸਰਕਾਰ ਦਾ ਰਾਜ ਸੀਗਾ ਕਹਿੰਦੇ ਕਿਸ਼ਤੀਆਂ ਚਲਾ ਦੇ ਉਹ ਕਰਾਂਗੇ ਹਾਂ ਉਹ ਤਾਂ ਆਮ ਆਦਮੀ ਪਾਰਟੀ ਦਾ ਰਾਜ ਹੈ ਉਹ ਆਹ ਪਾਰਟੀ ਕੀ ਕਰੇਗੀ ਇਹ ਤਾਂ ਨਵੀਂ ਪਾਰਟੀ ਹੈ ਇਹ ਇੰਨੇ ਵੀ ਇਹਦੀ ਆਉਣ ਵਾਲੇ ਇਹਨਾਂ ਨੂੰ ਝਟਕਾ ਲੱਗਾ ਦੂਬਾ ਸਰਕਾਰਾਂ ਨੂੰ ਝਟਕਾ ਬਹੁਤ ਜ਼ਿਆਦਾ ਲੱਗਿਆ ਇਹਨਾਂ ਨੂੰ ਫਿਲਹਾਲ ਤਾਂ ਤੁਹਾਨੂੰ ਝਟਕਾ ਲੱਗਿਆ ਤੁਹਾਡੀ ਗੱਡੀ ਤੁਹਾਡਾ ਝਟਕੇ ਤੇ ਲੱਗਦੇ ਰਹਿੰਦੇ ਆ ਕਦੀ ਇੱਥੇ ਲੱਗਿਆ ਕਦੀ ਉੱਥੇ ਲੱਗਿਆ ਤਾਂ ਇੱਕ ਹੋਰ ਗੱਡੀ ਉਧਰ ਦੇਖੋ ਇਨੋਵਾ ਹੁਣ ਇਨੋਵਾ ਵੀ ਫਸ ਗਈ ਹੈ ਇੱਕ ਹੋਰ ਗੱਡੀ ਸੰਜੇ ਜੀ ਅੱਜ ਆਪਾਂ ਗੱਡੀਆਂ ਗੰਨੀਆਂ ਨੇ ਕਿੰਨੀਆਂ ਗੱਡੀਆਂ ਇਸ ਸੜਕ ਦੀ ਭੇਟ ਚੜਦੀਆਂ ਨੇ ਇੱਕ ਹੋਰ ਦੇਖੋ ਇਨੋਵਾ ਉਹ ਤੱਕਾ ਮਾਰਦੇ ਹੋਏ ਤੁਹਾਨੂੰ ਦਿਖਾ ਰਹੇ ਹਾਂ ਕੋਲ ਚੱਲਦੇ ਆ ਅੱਜ ਤੁਹਾਨੂੰ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਲੋਕ ਆਪਣੀ ਜਾਨ ਜੋਖਮ 'ਚ ਪਾ ਕੇ ਗੱਡੀਆਂ ਚਲਾ ਰਹੇ ਨੇ ਔਰ ਗੱਡੀਆਂ ਦਾ ਨੁਕਸਾਨ ਕਰ ਰਹੇ ਨੇ ਔਰ ਵਾਕਈ ਫੁੱਟਪਾਥ 'ਤੇ ਕਿੱਦਾਂ ਗੱਡੀਆਂ ਆ ਚੁੱਕੀਆਂ ਨੇ ਕਿੱਦਾਂ ਲੋਕ ਆ ਚੁੱਕੇ ਨੇ ਤੁਹਾਨੂੰ ਦਿਖਾ ਰਹੇ ਹਾਂ ਧਿਆਨ ਨਾਲ ਵੀਰ ਜੀ ਧਿਆਨ ਨਾਲ ਧਿਆਨ ਨਾਲ ਇਥੇ ਲੋਕ ਆਪਣੀ ਜਾਨ ਜੋਖਮ ਚ ਪਾ ਕੇ ਇਸ ਸੜਕ ਨੂੰ ਪਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਇਹ ਗੱਡੀ ਫਸ ਚੁੱਕੀ ਆ ਉਹਨੂੰ ਕੱਢਣ ਦੀ ਕੋਸ਼ਿਸ਼ ਹੈ ਹਾਂਜੀ ਭਾਜੀ ਰਾਸ ਨੂੰ ਬੇਤੀ ਹੈ ਮਹਾਰਾਜ ਕਰਾਓ ਅਸੀਂ ਹਟ ਵਾਲਿਆਂ ਬਹੁਤ ਰਸਤਾਨ ਵੈਸੇ ਕਹਿੰਦੇ ਨੇ ਨਾ ਫੁੱਟਪਾਥ ਤੇ ਲਿਆਣਾ ਲਿਆਂਦਾ ਜੀ ਫੁੱਟਪਾਥ ਤੇ ਲਿਆਂਦਾ ਜੀ ਲਿਆਂਦਾ ਭਾਜੀ ਬਿਲਕੁਲ ਲਿਆਂਦਾ ਉਹ ਦੇਖੋ ਗੱਡੀਆਂ ਕਿਵੇਂ ਜਾ ਰਹੀਆਂ ਨੇ ਕੋਈ ਪਰਣੀ 4x4 ਹੈ ਗੱਡੀ ਜਿਹੜੀ ਆ ਦੇਖੋ ਕਿੰਨੀ ਫਸੀ ਹੋਈ ਆ ਆ ਕੇ ਦੇਖੋ ਲਾਈਵ ਤਸਵੀਰ ਹੈ ਇਹ 4x4 ਸੰਜੇ ਜੀ ਮੋਟਰਸਾਈਕਲਾਂ ਨੇ ਪਾਜੀ ਸਾਡੇ ਧਿਆਨ ਨਾਲ ਧਿਆਨ ਨਾਲ ਵੀਰੇ ਜੀ ਧਿਆਨ 4x4 ਗੱਡੀ ਹੈ ਕਹਿੰਦੇ ਔਰ 4x4 ਦਾ ਇਹ ਹਾਲ ਹੋ ਗਿਆ ਬਿਲਕੁਲ ਜੀ ਦੇਖ ਲਓ ਉਹਨਾਂ ਨੇ ਕਿੰਨਾ ਜੋ ਲੱਗ ਗਿਆ ਕਹਿੰਦੇ 70-80 ਹਜ਼ਾਰ ਰੁਪਏ ਦਾ ਸਾਡੀ ਗੱਡੀ ਦਾ ਨੁਕਸਾਨ ਹੋ ਗਿਆ ਇਹਦਾ ਹੁਣ ਕੌਣ ਭਰਵਾਈ ਕਰੇ ਤੁਹਾਡੀ ਪੰਜਵੀਂ ਗੱਡੀ ਹੈ ਇਹੀ ਜੇ ਸਾਡੇ ਗਰੀਬ ਬੰਦੇ ਦੀ ਹੁੰਦੀ ਕਿਸੇ ਦੀ ਅਸੀਂ ਕਿੱਥੋਂ ਪਰ ਲੈਣੀ ਸੀ ਪਾਜੀ ਬਿਲਕੁਲ 4x4 ਗੱਡੀ ਪਹਿਲੀ ਗੱਡੀ ਦਾ ਨੁਕਸਾਨ ਔਰ ਪਿੱਛੇ ਆਟੋ ਤੱਕ ਫਸੇ ਹੋਏ ਨੇ ਹਾਲ ਦੇਖ ਲਓ ਤੁਸੀਂ ਅੱਜ ਸੱਚਮੁੱਚ ਫੁੱਟਪਾਥ ਤੇ ਲਿਆਂਦਾ ਸਰਕਾਰ ਜੀ ਬਿਲਕੁਲ ਬਹੁਤ ਬੁਰਾ ਹਾਲ ਹੈ ਜੀ ਗੱਡੀ ਦੇਖ ਲਓ ਫਸ ਗਈ ਹੈ ਬਿਲਕੁਲ ਨਾਲੇ 4x4 ਹੈ 4x4 ਹੈ ਬਿਲਕੁਲ ਜੀ ਬਿਲਕੁਲ ਬੁਰਾ ਹਾਲ ਹੈ ਬਹੁਤ ਬੁਰਾ ਹਾਲ ਹੈ ਭਾਈ ਸਾਹਿਬ ਬਹੁਤ ਬੁਰਾ ਹਾਲ ਹੈ ਆ ਦੇਖ ਲਓ ਗੱਡੀ ਕਿੱਦਾਂ ਫਸ ਗਈ ਹੈ ਨਾ ਇਧਰ ਜੋ ਗਿਆ ਨਾ ਉਧਰ ਜੋ ਗਿਆ ਅੱਛਾ ਸੜਕ ਛੱਡ ਕੇ ਇੱਧਰ ਫੁੱਟਪਾਥ ਤੇ ਆਂਦੀ ਕੀ ਲੋੜ ਵਿੱਚ ਭਾਈ ਸਾਹਿਬ ਸਾਰੇ ਖੱਡੇ ਆ ਉੱਥੇ ਜਾਈਓ ਕਿੱਥੋਂ ਦੇਖੋ ਖੱਡੇ ਦੇਖੋ ਤੁਸੀਂ ਸਾਰੇ ਜਾ ਰਹੇ ਜੀ ਮ ਉਹ ਬੰਦੇ ਜਿਹਨੇ ਅੰਨੀ ਨਹੀਂ ਆ ਰਹੀ ਜੀ ਸਾ ਤੁਸੀਂ ਇੱਥੇ ਦੇਖੋ ਕਿ ਫੁੱਟਪਾਥ ਤੇ ਆਣਾ ਕੀ ਹੁੰਦਾ ਕਿ ਪਾਣੀ ਦੇ ਵਿੱਚ ਡਰ ਦੇ ਮਾਰੇ ਗੱਡੀ ਨਹੀਂ ਲੈ ਕੇ ਗਏ ਕਿ ਟੋਇਆ ਜਨਾ ਫਸ ਜਵੇ ਔਰ ਫੁੱਟਪਾਥ ਤੇ ਚੜਾਣ ਲੱਗੇ ਗੱਡੀ ਇੱਕ ਵਾਰ ਫੇਰ ਫਸ ਚੁਕੀ ਹੈ ਇੱਥੇ ਤੁਸੀਂ ਇਹ ਦੇਖੋ ਕਿ ਫੁੱਟਪਾਥ ਤੇ ਆਣਾ ਕੀ ਹੁੰਦਾ ਔਰ ਫੁੱਟਪਾਥ ਤੇ ਛਲਾਲਾ ਕਿਨੂੰ ਕਹਿੰਦੇ ਨੇ ਔਰ ਡਰ ਕਿਨੂੰ ਕਹਿੰਦੇ ਨੇ ਇਹ ਡਰ ਦਾ ਨਤੀਜਾ ਹੈ ਡਰ ਲੱਗਦਾ ਭਾਜੀ ਸੜਕ ਤੇ ਜਾਣ ਲੱਗੇ ਬਹੁਤ ਭਾਜੀ ਡਰ ਲੱਗਦਾ ਹੈ ਗੱਡੀਆਂ ਬਹੁਤ ਪਲਟਦੀਆਂ ਨੇ ਆ ਛੋਟੇ ਆ ਈ ਰਿਕਸ਼ੇ ਤਾਂ ਉਹੀ ਪਲਟੀ ਜਾਂਦੇ ਭਾਜੀ ਬਹੁਤ ਆ ਜਿਹੜੀਆਂ 4x4 ਉਹਨਾਂ ਦਾ ਕੀ ਹਾਲ ਹੈ ਹਾਂਜੀ 4x4 ਖੜੀ ਆ ਹਾਂਜੀ ਬਹੁਤ ਬੁਰਾ ਹਾਲ ਆ ਜੀ ਕੀ ਕਰੀ ਨਹੀਂ ਨਿਕਲੀ ਤਾਂ ਆਟੋ ਕਿਥੋਂ ਨਿਕਲੂ ਉਹੀ ਤਾਂ ਗੱਲ ਆ ਜੀ ਆ ਦੇਖੋ ਕਿਵੇਂ ਆਟੋ ਲੈ ਕੇ ਜੰਨੇ ਪਿਆ ਸੀ ਬਹੁਤ ਫਸੇ ਹੋਏ ਆ ਤੇ ਡਰ ਲੱਗ ਰਿਹਾ ਇੱਥੇ 4x4 ਗੱਡੀਆਂ ਦਾ ਇਹ ਹਾਲ ਹੈ ਤਾਂ ਤੁਸੀਂ ਦੇਖੋ ਇੱਕ ਹੋਰ ਫਸ ਗਈ ਹੋਰ ਫਸ ਗਈ ਫਿਰ ਫਸ ਗਿਆ ਟੱਕਾ ਗੱਡੀ ਆ ਵੀ ਇਸ ਕੋ ਧੱਕਾ ਲਗਾਏ ਹਮ ਕਿਸ ਕਿਸ ਕੀ ਮਦਦ ਕਰੇਗੇ ਹਮ ਕਮਾਏਗੇ ਆਪਣੇ ਬੱਚੋਆਂ ਦਾ ਪੇਟ ਭਰਾਂਗੇ ਕਿਆ ਕਿਆ ਕਰਾਂਗੇ ਕਿੰਨੀਆਂ ਗੱਡੀਆਂ ਧੱਕਾ ਲਾ ਲਤਾ ਮੈਂ ਭਾਜੀ ਹਰ ਤੋਂ ਲੈ ਕੇ 6-7 ਗੱਡੀਆਂ ਲਾਤਾ ਜੀ ਏਅਰਪੋਰਟ ਤੋਂ ਲੈ ਕੇ ਗੈਸਪੁਰੇ ਤੱਕ ਤ ਤੁਸੀਂ ਇਹ ਦੇਖੋ ਕਿ ਹਾਲਾਤ ਕੀ ਹੈ ਕਿ ਲੋਕ ਇੱਥੇ ਮਦਦ ਦੀ ਪੁਕਾਰ ਮੰਗਦੇ ਹੋਏ ਨਜ਼ਰ ਆ ਰਹੇ ਨੇ ਆ ਦੇਖੋ ਇੱਥੇ ਧੱਕਾ ਲਗਾ ਲਗਾ ਕੇ ਗੱਡੀਆਂ ਨੂੰ ਕੱਢਿਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਕੀ ਕੀ ਹਾਲ ਹੈ ਇੱਥੇ ਗੱਡੀਆਂ ਦੇ ਕਿ ਲੋਕ ਸੜਕ ਦੇ ਵਿੱਚ ਜਾਣ ਤੋਂ ਵੀ ਡਰ ਰਹੇ ਨੇ ਔਰ ਹਾਲਾਤ ਇੱਥੇ ਪੂਰੀ ਰੋਡ ਦੇ ਉਹ ਪੂਰੀ ਰੋਡ ਦੇ ਹਾਲਾਤ ਇਹੀ ਨੇ ਕਿ ਕਿਸ ਤਰ੍ਹਾਂ ਗੱਡੀਆਂ ਨੂੰ ਬਚਾ ਕੇ ਕੱਢੇ ਜਾਵੇ ਕਿ ਕੋਈ ਨੁਕਸਾਨ ਨਾ ਹੋਵੇ ਪਰ ਹੁਣ ਤੱਕ ਪੰਜ ਤੋਂ 6 ਗੱਡੀਆਂ ਇਸ ਸੜਕ ਨੇ ਖਰਾਬ ਕਰਕੇ ਰੱਖ ਦਿੱਤੀਆਂ ਨੇ ਤੁਹਾਡੀ ਗੱਡੀ ਵੀ ਖਰਾਬ ਹੋ ਗਈ ਵੀਰੇ ਜੀ ਹਾਂ ਜੀ ਤਾਨੂੰ ਇੱਕ ਹੋਰ ਗੱਡੀ ਚਾਲਕ ਨਾਲ ਮਿਲਾਨੇ ਆ ਜਿਨ੍ਹਾਂ ਦੀ ਗੱਡੀ ਖਰਾਬ ਹੋ ਚੁੱਕੀ ਹੈ ਔਰ ਇਸੇ ਸੜਕ ਦੇ ਵਿੱਚ ਇਹ ਸਤਵੀਂ ਗੱਡੀ ਕੀ ਹੋ ਗਿਆ ਵੀਰੇ ਜੀ ਤਾਰ ਟੁੱਟ ਗਈ ਥੱਲੇ ਉਹ ਇਹਦਾ ਹੋ ਟੋਏ 'ਚ ਗਾਹਾਂ ਸਿੱਧੀ ਕੱਢਦਾ ਉਹੋ ਟੋਏ 'ਚ ਜਿੱ ਜਾ ਕੇ ਥੱਲੇ ਟੋਏ 'ਚ ਤਾਰ ਟੁੱਟੀ ਹੋ ਥੱਲੇ ਦਿਖਾ ਦੇਖ ਲੋ ਲੰਮਕਦੀ ਥੱਲੇ ਆ ਬਾਪਰੇ ਇਹ ਗੱਡੀ ਤੁਸੀਂ ਦੇਖ ਸਕਦੇ ਹੋ ਨਵੀਂ ਗੱਡੀ ਹੈ ਔਰ ਪਾਣੀ ਦੇ ਨਹੀਂ ਹੋਇਆ ਲਈ ਨੂੰ ਮੀਂਹਾਂ ਨਹੀਂ ਹੋਇਆ ਲਈ ਨੂੰ ਮੀਂਹਾਂ ਵੀ ਨਹੀਂ ਹੋਇਆ ਲਈ ਹਾਂ ਕਸੂਰ ਕੀ ਦਾ ਬੱਸ ਕੀ ਕਹਿ ਸਕਦੇ ਆ ਜੀ ਪਾਣੀ ਚ ਜਦੋਂ ਗੱਡੀ ਕੱਢਣ ਲੱਗੇ ਸੀ ਡਰ ਲੱਗਦਾ ਸੀਗਾ ਵੀ ਇਹ ਚ ਕਿੱਦਾਂ ਕੱਢੀਏ ਹਾਂ ਜੀ ਡਰਤ ਆ ਲਾਈ ਇਹ ਹੋਇਆ ਕੀ ਸੀਗਾ ਤੁਸੀਂ ਪਾਣੀ ਚ ਸੜਕ ਚ ਕਿੱਦਾਂ ਇਹਨੂੰ ਕੱਢਿਆ ਤੇ ਕਿੱਥੇ ਲੱਗ ਕਿੱਥੇ ਗਈ ਉਹ ਉੱਥੇ ਪਿੱਛੇ ਉਹ ਉੱਥੇ ਟੋਏ ਹੈ ਕਾਫੀ ਜ਼ਿਆਦੇ ਹਾਂ ਉੱਥੇ ਲੱਗ ਗਈ ਥੱਲੇ ਲੱਗੀ ਹਾਂ ਥੱਲੇ ਲੱਗ ਗਈ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਹੁਣ ਪਤਾ ਨਹੀਂ ਉਹ ਥੱਲੇ ਪੈ ਪਾੜ ਗਈ ਇਹਦੀ ਉਹ ਜੀ ਯੂਰੀ ਵਾਲੀ ਜਿਹੜੀ ਹੁੰਦੀ ਹੈ ਥੱਲੇ ਪੈ ਹਾਂ ਜੀ ਨਮੀ ਗੱਡੀ ਐ 1 ਮਹੀਨਾ ਪਹਿਲਾਂ ਲਈ ਐ ਔਰ ਇਸ ਸੜਕ ਨੇ ਦਰਦਸ਼ਾ ਇਹਦੀ ਕਰ ਦਿੱਤੀ ਐ ਔਰ ਤੁਸੀਂ ਦੇਖੋ ਕਿ ਨੀਚੋਂ ਇਸ ਗੱਡੀ ਦਾ ਵੀ ਪਾਈਪ ਫਟ ਚੁੱਕਾ ਹੈ ਕਾਰਨ ਇਹ ਐ ਕਿ ਟੋਏ ਇੰਨੇ ਜ਼ਿਆਦਾ ਨੇ ਇੰਨੇ ਡੂੰਘੇ ਨੇ ਕਿ ਇਸੇ ਟੋਿਆਂ ਦੇ ਵਿੱਚੋਂ ਗੱਡੀ ਨੂੰ ਕੱਢਣਾ ਯਾਨੀ ਕਿ ਗੱਡੀ ਨੂੰ ਖਰਾਬ ਕਰਨਾ ਔਰ ਅਗਰ ਕਿਤੇ ਆਟੋ ਚਾਲਕ ਤੇ ਟੂ-ਵీలਰ ਜਾਂ ਫਿਰ ਕੋਈ ਹੋਰ ਸਵਾਰ ਆ ਤਾਂ ਉਹਨੂੰ ਆਪਣੀ ਜਾਨ ਜੋਖਮ ਦੇ ਵਿੱਚ ਪਾਣ ਦੇ ਬਰਬਰ लुधिण जो कैमर परसन जे कमल कपूर लुधियाण लाइ